ਅਸਾਮ ਦੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਵਾਰਿਸ ਪੰਜਾਬ ਦੇ ਮੁਖੀ ਅਮਰਿਤਪਾਲ ਸਿੰਘ ਤੇ ਸਾਥੀਆਂ ਦੀ ਪੰਜਾਬ ਵਿੱਚ ਜੇਲ੍ਹ ਤਬਦੀਲੀ ਲਈ ਅੰਮ੍ਰਿਤਸਰ ਵਿਖੇ ਪੰਥਕ ਇਕੱਠ ਕੀਤਾ ਗਿਆ। ਇਸ ਮੌਕੇ ਮਤੇ ਪਾਸ ਕੀਤੇ ਗਏ ਜਿਸ ਵਿੱਚ ਡਿਬਰੂਗੜ੍ਹ ਜੇਲ੍ਹ 'ਚ ਅਮਰਿਤਪਾਲ ਤੇ ਸਾਥੀਆਂ ਵੱਲੋਂ ਚੱਲ ਰਹੀ ਭੁਖ ਹੜਤਾਲ ਸੰਬੰਧੀ ਸ੍ਰੀਕਾਲ ਤੱਕ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਕਿ ਪੰਜ ਤਿਆਰ ਬਰ ਤਿਆਰ ਗੁਰਸਿੱਖਾਂ ਨੂੰ ਡਿਬਰੂਗੜ੍ਹ ਜੇਲ੍ਹ ਪੇਜ ਕੇ ਅਮਰਿਤਪਾਲ ਸਿੰਘ ਤੇ ਸਾਥੀਆਂ ਸਿੰਘਾਂ ਦੀ ਭੁਖ ਹੜਤਾਲ ਖਤਮ ਕਰਵਾਈ ਜਾਵੇ। ਇਸ ਤਰ੍ਹਾਂ ਪੰਜਾਬ ਦੀਆਂ ਜੇਲਾਂ ਵਿੱਚ ਵੀ ਭਾਈ ਗੁਰਪ੍ਰੀਤ ਸਿੰਘ ਸਮੇਤ ਬਾਕੀ ਬੰਦੀ ਸਿੰਘਾਂ ਵੱਲੋਂ ਚੱਲ ਰਹੀ ਭੁੱਖ ਹੜਤਾਲ ਨੂੰ ਖਤਮ ਕਰਨ ਦੀ ਅਪੀਲ ਕਰਦਾ ਹੈ ਇਸ ਦੇ ਨਾਲ ਹੀ ਇਕੱਠ ਅਪੀਲ ਕਰਦਾ ਹੈ ਕਿ ਬੰਦੀ ਸਿੰਘਾਂ ਦੇ ਪਰਿਵਾਰਾਂ ਨੇ ਜੋ ਮੋਰਚਾ ਲਗਾਇਆ ਹੋਇਆ ਹੈ ਉਸ ਵਿੱਚ ਚੱਲ ਰਹੀ ਭੁੱਖ ਹੜਤਾਲ ਖਤਮ ਕਰਕੇ ਇਹ ਮੋਰਚਾ ਸੰਘਰਸ਼ ਦੇ ਪਵਿੱਖਤ ਰੂਪ ਨੂੰ ਦਿੱਤੇ ਹੋਏ ਪ੍ਰੋਗਰਾਮ ਅਨੁਸਾਰ ਹੋਰ ਪ੍ਰਚੰਡ ਕਰੇ ਅਮਰਿਤਪਾਲ ਸਿੰਘ ਤੇ ਸਾਥੀਆਂ ਉੱਪਰ ਐਨਐਸਏ ਲਾ ਕੇ ਪੰਜਾਬ ਤੋਂ 3000 ਕਿਲੋਮੀਟਰ ਦੂਰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕਰ ਦਿੱਤਾ ਅਤੇ ਗੁਰਪ੍ਰੀਤ ਸਿੰਘ ਸਮੇਤ ਕਾਫੀ ਹੋਰ ਸਾਥੀਆਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲਾਂ ਵਿੱਚ ਬੰਦ ਕਰ ਦਿੱਤਾ ਜਿਸ ਦੀ ਪੰਥਕ ਇਕੱਠ ਨੇ ਸਿੱਖ ਵਿਰੋਧੀ ਨੀਤੀ ਦੀ ਨਿਖੇਦੀ ਕੀਤੀ ਅੱਗੇ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਦੇਖੋ ਇਹ ਧਰਨਾ ਜਿਹੜਾ ਇੱਕ ਬੜੇ ਖਾਸ ਬਦਕੀ ਦੇ ਕਰਕੇ ਲੱਗਿਆ ਕਿਉਂਕਿ ਕਿੰਨਾ ਹਾਲਾਤਾਂ ਵਿੱਚ ਭਾਵੇਂ ਅਮਰਪਾਲ ਸਿੰਘ ਹੋਣਾ ਤੇ ਐਨਐਸਐਲਜੀ ਕਿਉਂ ਲੱਗੀ ਕਿਵੇਂ ਵਰਦੀਰ ਭਾਵੇਂ ਸਾਰੀਆਂ ਚੀਜ਼ਾਂ ਛੱਕ ਦੇ ਘੇਰੇ ਚ ਨਜਾਇਜ਼ ਤੌਰ ਤੇ ਲਈ ਗਈ ਪੁੱਤ ਮਾਂ ਉਹਨਾਂ ਨੂੰ ਡਿਗਰੀਗੜ ਜੇਲ੍ਹ ਤੇ ਰੱਖਿਆ ਗਿਆ ਪਰ ਉਹਦੇ باوجود ਹਰ ਇੱਕ ਉਹਨਾਂ ਲੋਨਾਂ ਉੱਤੇ ਕੋਈ ਗੜਬੜ ਕੀਤੀ ਗਈ ਕਦੀ ਨਾ ਉਹਨਾਂ ਬਾਰੇ ਕਦੀ ਕੋਈ ਸ਼ਿਕਾਇਤ ਆਈ ਨਾ ਪਿਛੋਂ ਕੋਈ ਪਰਿਵਾਰ ਦਾ ਜਾਂ ਕੋਈ ਅਜਿਹਾ ਕੋਈ ਗਿਲਾ ਸ਼ਿਕਵਾ ਸਾਹਮਣੇ ਆ ਜਿਹਦੇ ਤੋਂ ਜਿਹੜਾ ਉਹਨਾਂ ਦੇ ਖਿਲਾਫ ਸਰਕਾਰ ਦੀ ਕੋਈ ਨਿੱਜੀ ਕਿਹੜੀਆਂ ਰੰਜਿਸ਼ ਨੂੰ ਆਪਾਂ ਸਮਝੀਏ ਕਿ ਕੱਢਣ ਵਾਸਤੇ ਸਰਕਾਰ ਨੇ ਜਹੀ ਗੱਲ ਕੀਤੀ ਪਰ ਜਿਵੇਂ ਉਹਨਾਂ ਨੂੰ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਕਿਉਂਕਿ ਕੋਈ ਉਹਨਾਂ ਦੀ ਜਿਹੜੀ ਗ੍ਰਸਥਾ ਰਹੀ ਖਾਸ ਮਕਸਦ ਕਰਕੇ ਕੀਤੀ ਗਈ ਆ ਮਕਸਦ ਵੀ ਇਸ ਤਰ੍ਹਾਂ ਦਾ ਵੀ ਜਿਹੜਾ ਸਰਕਾਰ ਨੂੰ ਰਾਜਨੀਤਿਕ ਫਾਇਦਾ ਦੇਣ ਵਾਸਤੇ ਇਹ ਸਾਰਾ ਸਿਸਟਮ ਬਣਾਇਆ ਜਾ ਰਿਹਾ ਹੈ ਬੋਦੀ ਜਿਹੜੀ ਆ ਜਦੋਂ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਇੱਕ ਮਹਾਨਾ ਘੜਿਆ ਜਾਣਾ ਸੀ ਜਦੋਂ ਉਹ ਜੋੜੀ ਦੇ ਚਾਹੇ ਮਲਾਕਤ ਵਾਸਤੇ ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਬਾਹਰ ਹੂ ਉਹਨਾਂ ਦੇ ਬਾਹਰ ਕੰਦ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਦਿੱਤੇ ਜਦੋਂ ਜਾ ਕੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੇ ਬਰਾਏ ਮਾਰੇ ਇੱਕ ਜਿਹੜੀ ਆ ਉਹ ਕਰ ਦਿੱਤਾ ਕਿ ਇਹਨਾਂ ਕੋਲੋਂ ਬਲੂਟੁੱਥ ਬਰਾਮਦ ਹੋਇਆ ਇਹਨਾਂ ਕੋਲ ਜਿਹੜੇ ਆ ਫੋਨ ਬਰਾਮਦ ਹੋਏ ਇਮੇਜਿਲਸ ਜਾ ਸਕਦੇ ਇਹ ਸਰਕਾਰੀ ਦੱਸ ਸਕਦੀ ਹੈ ਨਾ ਜਿੱਥੇ ਸਾਨੂੰ ਜਾਣਾ ਹੋਵੇ ਤੇ ਪਰਮਿਸ਼ਨ ਲੈਣ ਲੱਗਿਆਂ ਸਮਾਂ ਲੱਗਦਾ ਉਹ ਸਾਰੀ ਚੀਜ਼ਾਂ ਜਿਹੜੀਆਂ ਨਾ ਉਹ ਇੱਕ ਬਹਾਨਾ ਘੜਿਆ ਜਾ ਰਿਹਾ ਜੀ ਉਹ ਤਾਂ ਮਾਦਾ ਸਰਕ ਉਹਨਾਂ ਨੇ ਉਹ ਥੇਪੋ ਖੜਤਾਲ ਕੀਤੀ ਕਿਉਂਕਿ ਜਿਹੜਾ ਮੰਦਾ ਜੇਲ੍ਹ ਚਾ ਉਹ ਸਿਰਫ ਉਹ ਖੜਤਾਲ ਨਹੀਂ ਆਪਣੀ ਗੱਲ ਜਿਹੜੀ ਕਰ ਸਕਦਾ ਪਰਿਵਾਰਾਂ ਨੇ ਆਣ ਕੇ ਡਿਸਾ ਨਾਲ ਗੱਲ ਕੀਤੀ ਪਰੰਤੂ ਕੋਈ ਹੱਲ ਨਾ ਨਿਕਲਣ ਤੋਂ ਬਾਅਦ ਪਰਿਵਾਰ ਉਹ 16 ਤੋਂ ਉੱਥੇ ਬੈਠੇ ਨੇ ਕਿ ਪਰਿਵਾਰ ਵੀ 22 ਤਰੀਕ ਤੋਂ ਇਸੇ ਉਹ ਖੜਤਾਲ ਤੇ ਨੇ ਉਹ ਚੀਜ਼ ਨੂੰ ਜਿਹੜਾ ਸੀ ਇਹਦੇ ਨਾਲ ਵਿੱਚ ਉਹਨਾਂ ਦੀ ਪਰਪਲ ਹਾਰਡ ਵਿਗੜਦਾ ਹੀ ਉੱਥੇ ਪਰ ਸਰਕਾਰ ਨੇ ਪੰਥਕ ਜਥੇਬੰਦੀਆਂ ਪਰਿਵਾਰਾਂ ਦੇ ਕਹਿਣ ਦਾ ਕੋਈ ਅਸਰ ਨਹੀਂ ਕੀਤਾ ਇਥੋਂ ਦੇ ਜਸਰ ਸਿੰਘ ਅਕਾਲ ਤਖਤ ਸਾਬ੍ਹ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਉਸ ਕਮੇਟੀ ਦਾ ਵੀ ਕੋਈ ਰਿਸਪੌਂਸ ਨਹੀਂ ਕੀਤਾ ਦਿੱਤੇ ਅਲਟੀਮੇਟਮ ਦੇ ਸੰਬੰਧ ਵਿੱਚ ਕੋਈ ਵਾਪਸੀ ਰਿਸਪੌਂਸ ਨਹੀਂ ਕੀਤਾ ਸਭੋ ਸ਼ਾਸਨ ਨਾਲ ਇਸ ਪੁਖੜ ਤਾਲ ਨੂੰ ਇਸ ਸਾਰੇ ਐਪੀਸੋਡ ਨੂੰ ਜਿਹੜਾ ਟਾਰਪੀਡੋ ਕਰਨ ਦਾ ਜਰਾਂ ਦਿੱਤਾ ਜਿਹੜਾ ਇਥੇ ਧਰਨਾ ਚੱਲ ਰਿਹਾ ਉਹਦੇ ਵਿੱਚ ਪਰਿਵਾਰ ਜਿਹੜੇ ਆ ਉਹ ਪੁਖੜ ਤਾਲ ਦੇ ਬੱਚੇ ਤੇ ਉਹਨਾਂ ਦੀ ਵੀ ਹਾਲਤ ਜਿਹੜੀ ਵਿਗੜ ਰਹੀ ਸੀ ਉਹਦੇ ਵਾਸਤੇ ਪੰਥ ਦੇ ਜਿਹੜੇ ਆ ਅਤੈਸ਼ੀ ਪੰਥ ਦੇ ਲੋਕ ਹੋਰ ਸਹਿਰ ਦੇ ਲੋਕਾਂ ਨੇ ਇੱਕ ਯਤਨ ਕੀਤਾ ਕਿ ਕੋਈ ਇਕੱਠ ਸੱਦਿਆ ਜਾਵੇ ਜਿਹਦੇ ਨਾਲ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਅਲਟੀਮੇਟਮ ਤਾਂ ਕਿ ਨਹੀਂ ਉਹਨਾਂ ਨੇ ਆਸਰਾ ਉਹਨਾਂ ਨੂੰ ਰਿਸਪੌਂਸ ਦਿੱਤਾ ਤੇ ਕੋਈ ਗੱਲ ਜਿਹੜੀ ਸਰਕਾਰ ਤੱਕ ਪਹੁੰਚੇ ਉਸ ਇਕੱਠ ਨੂੰ ਰੋਕਣ ਵਾਸਤੇ ਯਤਨ ਕੀਤਾ ਪਰ ਉਸ ਇਕੱਠ ਦੇ ਵਿੱਚ ਜਿਹੜੇ ਅੱਜ ਮਤੇ ਪਾਏ ਗਏ ਨੇ ਅੱਠ ਮਤੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚੋਂ ਭਾਈ ਅਮਰਤਪਾਲ ਸੋਨਾ ਦੇ ਸੰਬੰਧ ਦੀ ਸਾਰੇ ਮਤੇ ਗਏ ਪਾਏ ਗਏ ਨੇ ਪਰ ਅੱਜ ਇਹਨਾਂ ਪਰਿਵਾਰਾਂ ਨੂੰ ਜਿਹੜਾ ਉਹ ਇਕੱਠ ਨੇ ਬੇਨਤੀ ਕੀਤੀ ਆ ਕਿ ਤੁਸੀਂ ਭੋਖੜ ਤਾਲ ਜਿਹੜੇ ਖਤਮ ਕਰੋ ਤਾਂ ਜੋ ਇਹ ਜਿਹੜੇ ਸੰਘਰਸ਼ ਦੀ ਜਿਹੜਾ ਹੋ ਸਕਦਾ ਲੰਮਾ ਚੱਲੇ ਉਹਦੀ ਰੂਪਰੇਖਾ ਅਲਿੱਖੀ ਜਾ ਸਕੇ ਤੇ ਉਹਦੇ ਵਿੱਚ ਸਰਗਰਮੀ ਨਾਲ ਜਿਹੜਾ ਵਾ ਉਹ ਹਿੱਸਾ ਲਿਆ ਜਾ ਸਕੇ ਅੰਦੂਸ਼ੀ ਗੱਲ ਉਹਨੇ ਕਿ ਅਮਰਤਪਾਲ ਦੇ ਕੇਸ ਤੇ ਰਾਦੇ ਕੀਤੇ ਜਾ ਰਹੇ ਹਨ ਕੰਪਨੀ ਦੇ ਬੱਚੇ ਬਿਲਕੁਲ ਰਾਜਨੀਤੀ ਦੀ ਗੱਲ ਆ ਰਹੀ ਹੈ ਜੀ ਦੇਖੋ ਮੰਦੀ ਸਿੰਘਾਂ ਦੇ ਜ਼ਮੰਦ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ 2018 ਨੂੰ ਨਾ ਦੇ ਸਕਦੇ 550ਵੇਂ ਪ੍ਰਕਾਸ਼ ਗੁਰਪ੍ਰਵ ਸਮੇਂ ਸੈਂਟਰ ਸਰਕਾਰ ਨੇ ਕੀਤਾ ਨੋਟੀਫਿਕੇਸ਼ਨ ਸਾਡੇ ਕੋਲ ਵੀ ਕਾਪੀਆਂ ਨੇ ਹਾਂ ਫਾਈ ਬੰਦ ਤੇ ਜਿਹੜੇ ਅਫਸਰ ਆ ਉਹਨਾਂ ਨੂੰ ਸਮੂਹ ਅਧਾਰੀਆਂ ਨੂੰ ਉਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਪਰ ਉਸ ਤੋਂ ਬਾਅਦ ਇੱਕ ਖਾਸ ਮਕਸਦ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਵਾ ਉਹ ਰਿਹਾਰ ਨਹੀਂ ਕੀਤਾ ਜਾ ਰਿਹਾ ਇੱਕ ਸਭੋ ਜਿਹੜਾ ਨਾ ਆਪਣਾ ਕੀ ਕਰਕੇ ਮੁਕਰ ਜਾਣ ਵਾਲੀ ਨੀਤੀ ਦੇ ਉੱਤੇ ਸਰਕਾਰ ਚੱਲ ਰਹੀ ਪਾਸ਼ਾ ਅਸੀਂ ਕੁਟਾਨ ਕੋਟ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਨੇ ਅਸੀਂ 25 ਦਿਨ ਹੋ ਗਏ ਤਕਰੀਬਨ ਉਹਨਾਂ ਨੇ ਸਾਡੇ ਸਿਰ ਤੇ ਮੇਰ ਭਰਿਆ ਹੱਥ ਨਹੀਂ ਰੱਖਿਆ ਸਾਨੂੰ ਕੋਈ ਇਹੋ ਜੀ ਤਕਲੀਫ ਨਹੀਂ ਹੋਣ ਦਿੱਤੀ ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਨੂੰ ਤਾਂ ਪਹਿਲਾਂ ਹੀ ਸਮਰਪਿਤ ਹੈ ਉਹਨਾਂ ਦਾ ਜੋ ਕਮੇਟੀ ਨੇ ਜਾਂ ਜਸਵੰਤ ਸਿੰਘ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਸੀ ਉਹਦੇ ਅਕੋਰਡਿੰਗ ਅੱਜ ਫੁੱਖਰਤਾਲ ਖੁੱਲ੍ਹ ਗਈ ਹੈ ਤੇ ਅਸੀਂ ਸਾਰੇ ਸੰਤਾਂ ਦੇ ਵੀ ਸਾਰਿਆਂ ਜਸਵੰਤ ਸਿੰਘ ਸਾਹਿਬ ਦੇ ਵੀ ਗੁਰੂ ਮਹਾਰਾਜ ਦੇ ਵੀ ਬਹੁਤ-ਬਹੁਤ ਧੰਨਵਾਦੀ ਮੋਰਚਾ ਜਿੰਨਾ ਕਿ ਚੱਲਦਾ ਰਹੂਗਾ ਕਿ ਮੋਰਚੇ ਲਈ ਹਾਂ ਨਹੀਂ ਮੋਰਚਾ ਜੇ ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਗਿਆ ਗਿਆ ਵਾ ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਹੋਊਗਾ ਉਸ ਹੱਬ ਨਾਲ ਫਿਰ ਅੱਗੇ ਜੇ ਡਿਗਰੂਗੜ ਚੈਨਲ ਦੇ ਸੰਬੰਧ ਮੌਸਫਾ ਨਾਲ ਉਹਨਾਂ ਵੱਲੋਂ ਵੀ ਕਿਹਾ ਜੀ ਤਾਂ ਕਿ ਜਿਹੜੇ ਨਹੀਂ ਉਹਨਾਂ ਵਾਸਤੇ ਜਿਵੇਂ ਦਰਸਾਭ ਕੋਈ ਭੇਜਣਗੇ ਸੰਦੇਸ਼ ਆਪ ਚ ਕਹੇ ਗੁਰਸਿੱਖ ਬੰਦਿਆਂ ਨੂੰ ਦੇ ਕੇ ਉਹ ਫਿਰ ਉਹ ਸਨੋ ਉਮੀਦ ਹੈ ਕਿ ਉਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੰਨਣਗੇ ਤਾਂ ਨੇ ਮਤਲਬ ਸਖਮ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਹੇਦਾਰ ਨੂੰ ਬੇਨਤੀ ਕੀਤੀ ਉਹਨਾਂ ਨੇ ਹੰਨ ਹੁਕਮ ਲਾਇਆ ਦੋਨਾਂ ਦਾ ਹੁਕਮ ਹੈ ਸ੍ਰੀਮਤ ਜੀ ਮਨਿਆ ਇਸ ਕਰਕੇ ਹੀ ਉਹ ਖੜਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾਤਿਨ ਤੋੜੀ ਤੇ ਬਾਕੀ ਇਕੱਠ ਇਸ ਬਹੁਤ ਸੀ ਸੰਗਤਾਂ ਦਾ ਇਹਨਾਂ ਲੋਕਾਂ ਦੇ باوجود ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਅਸਾਂ ਲਦਾਈ ਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਬਾਈਸ ਨੂੰ ਮਾਰ ਤੇ ਮੋਰਚਾ ਲੱਗਾ ਵਾ ਇਹ ਮੋਰਚਾ ਇਸ ਤਰ੍ਹਾਂ ਚੱਲਦਾ ਰਹੇ ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਹੁੰਦਾ ਜਦੋਂ ਕੋਈ ਸੰਗਤਾਂ 'ਚ ਕੋਈ ਹੋਊਗੀ ਫਿਰ ਗੱਲਬਾਤ ਫਿਰ ਅੱਗੇ ਵੇਖਿਆ ਜਾਊਗਾ ਸਿੰਘ ਅੱਜ ਦਾ ਜਿਹੜਾ ਇਕੱਠ ਆ ਸੱਚ ਜਾਣੋ ਤੇ ਸਾਡੀਆਂ ਸੰਭਾਵਨਾਵਾਂ ਤੋਂ ਵੀ ਕਿਤੇ ਜ਼ਿਆਦਾ ਉਹਦੇ ਪਿੱਛੇ ਦੋ ਇੱਕ ਤਾਂ ਸਾਡੇ ਕੋਲ ਟਾਈਮ ਬਹੁਤ ਥੋੜਾ ਸੀ ਲੋਕਾਂ ਤੱਕ ਸੰਦੇਸ਼ ਲੈ ਕੇ ਜਾਣ ਦਾ ਦੂਸਰੀ ਗੱਲ ਪੁਲਿਸ ਦਾ ਦਬਾਅ ਬਹੁਤ ਸੀ ਆਮ ਸੰਗਤ ਦੇ ਉੱਪਰ ਤੇ ਤੀਜੀ ਗੱਲ ਜਿਹੜੇ ਮੁੱਖ ਨਮਾਇंदे ਸੀ ਉਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚੋਂ ਹੌਸ ਰੈਸਟ ਕਰ ਲਿਆ ਗਿਆ ਸੋ ਇਸ ਸਾਰੇ ਘਟਨਾਕਰਮ ਦੇ ਵਿੱਚ ਜਿੰਨਾ ਸਰਕਾਰ ਦਾ ਦਬਾਅ ਸੀ ਤੇ ਜਿਸ ਤਰ੍ਹਾਂ ਦੇ ਨਾਲ ਇਕੱਠ ਨੂੰ ਰੋਕਣ ਦਾ ਯਤਨ ਕੀਤਾ ਗਿਆ ਜਿਹੜੀ ਸਾਡੀ ਅਸੈਸਮੈਂਟ ਸੀ ਅਸੀਂ ਸੋਚਦੇ ਸੀ ਕਿ 1500 ਤੋਂ 2000 ਬੰਦਾ ਜੇ ਆ ਜਾਵੇ ਤੁਸੀਂ ਸਫਲਤਾ ਗਿਣਾਂਗੇ ਪਰ ਉਹ ਗਿਣਤੀ ਇੰਨੀ ਜ਼ਿਆਦਾ ਵੱਧ ਜਾਣੀ ਇੰਤ ਵਿੱਚ ਗੁਰੂ ਦੀ ਕਲਾਈ ਕਹਿ ਸਕਦਾ ਜਿਹਦੇ ਵਿੱਚ ਸੱਚ ਜਾਣੇ ਸਾਡੀਆਂ ਕੋਈ ਜ਼ਿਆਦਾ ਐਫਰਟਸ ਨਹੀਂ ਸੀ ਆਗਿਆ ਸਾਡੋ ਕੋ ਟਾਈਮ ਬਹੁਤ ਘੱਟ ਸੀ ਅਸੀਂ 2-3 ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ ਦੂਸਰੀ ਗੱਲ ਹੈ ਕਿ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸੰਜੋਗ ਦਿੱਤਾ ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਪ ਤੇ ਚ ਰਹਿਣਾ ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ ਪਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਇਹ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਇਆ ਕਿ ਪਰਿਵਾਰ ਜਿਹੜੇ ਭੁਖੜ ਹੜਤਾਲ ਖਤਮ ਕਰਨ। ਹੁਣ ਪਰਿਵਾਰਾਂ ਦੀ ਭੁਖੜ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਉਹ ਕਮੇਟੀ ਦੇ ਕੋਲ ਆਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰੂਗਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਜਿਹੜਾ ਪ੍ਰਸ਼ਾਦੀ ਦੇ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ ਪਰ ਧਰਨਾ ਜਿਹੜਾ ਉਹਦੇ ਬਾਰੇ ਜਿਹੜਾ ਕੋਈ ਫੈਸਲਾ ਨਹੀਂ ਹੋਇਆ ਉਹਦੇ ਬਾਰੇ ਸੰਗਤ ਨਾਲ ਵਿਚਾਰ ਕੀਤੀ ਜਾਊਗੀ ਜਿਹੜੇ ਸਾਡੇ ਸਹਿਯੋਗੀ ਨੇ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਸਾਰੇ ਇਹਨਾਂ ਵਿਚਾਰ ਕਰਕੇ ਫਿਰੋ ਇੱਕ ਦੂਜੇ ਨੂੰ ਰੱਖਾ ਕਿ ਇਹਨਾਂ ਦੇ ਨੌਜਵਾਨ ਕਿ ਕਿਹੋ ਜਿਹਾ ਚੱਲ ਰਹੀ ਰਹਿੰਦੀ ਹੋਈ ਹੈ ਵੇਖੋ ਅਕਾਲ ਤਖਬ ਸਾਹਿਬ ਸਭ ਤੋਂ ਅਹਿਮ ਨੇ ਸਰਵਉੱਚ ਨੇ ਮੀਰੀ ਪੀਰੀ ਦੇ ਸਾਡੇ ਉਹ ਮਰਕਸ ਨੇ ਸੋ ਜੇ ਅਕਾਲ ਤਖਬ ਸਭ ਤੋਂ ਪੰਜ ਸਿੰਘ ਸਹਿਬਾਨ ਦੇ ਵੱਲੋਂ ਕੋਈ ਵੀ ਹੁਕਮ ਜਾਂਦਾ ਤੇ ਉਹ ਉਸ ਹੁਕਮ ਨੂੰ ਮੰਨਣ ਦੇ ਵਾਸਤੇ پابੰਦ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈ ਕਿ ਸਿੰਘ ਜਿਹੜੇ ਸਾਡੇ ਅਕਾਲ ਤਖਬ ਦੇ ਹੁਕਮਾਂ ਤੋਂ ਆਕੀ ਨਹੀਂ ਆ ਪਰ ਇਹਦੇ ਵਿੱਚ ਜੋ ਵੀ ਸਿੰਘ ਸਹਿਬਾਨ ਫੈਸਲਾ ਲੈਣਗੇ ਉਹਦੇ ਉੱਪਰ ਜਿਹੜੇ ਫਲ ਚੜਾਏ ਜਾਣਗੇ ਐਸਐਮਜ਼ेड ਨਿਊਜ਼ ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ